ਅੱਜ ਜੋ ਸ਼ਹੀਦਾਂ ਨੂੰ ਭੁੱਲ ਗਏ ਮਾਈ ਭਾਗੋ ਜੀ ਨੂੰ ਵੀ ਭੁੱਲ ਗਏ ਸਿੱਖ ਪੰਥ ਦੀਆਂ ਕੁਰਬਾਨੀਆਂ ਨੂੰ ਭੁੱਲ ਗਏ ਤੇ ਪੰਜਾਬ ਦੀ ਝਾਂਕੀ ਦੇ ਅੰਦਰ ਕਹਿੰਦੇ ਨੇ ਪੰਜਾਬ ਦੀ ਝਾਂਕੀ ਤਾਂ ਜਾ ਸਕਦੀ ਆ ਜੇ ਅਰਵਿੰਦ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਦੀ ਫੋਟੋ ਲੱਗੇ ਜਿਹੜੇ ਭਗਵੰਤ ਮਾਨ ਜੀ ਕਦੀ ਖੜਕਲ ਚ ਕਲਾ ਜਾ ਕੇ ਸ਼ਹੀਦਾਂ ਦੀਆਂ ਸੋਵਾਂ ਚੁੱਕਦੇ ਸੀ ਅੱਜ ਜੋ ਸ਼ਹੀਦਾਂ ਨੂੰ ਭੁੱਲ ਗਏ ਮਾਈ ਭਾਗੋ ਜੀ ਨੂੰ ਵੀ ਭੁੱਲ ਗਏ ਸਿੱਖ ਪੰਥ ਦੀਆਂ ਕੁਰਬਾਨੀਆਂ ਨੂੰ ਭੁੱਲ ਗਏ ਤੇ ਪੰਜਾਬ ਦੀ ਝਾਂਕੀ ਦੇ ਅੰਦਰ ਕਹਿੰਦੇ ਨੇ ਪੰਜਾਬ ਦੀ ਝਾਂਕੀ ਤਾਂ ਜਾ ਸਕਦੀ ਆ ਜੇ ਅਰਵਿੰਦ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਦੀ ਫੋਟੋ ਲੱਗੇ ਗੁਲਾਮੀ ਦੇ ਜੰਜੀਰਾਾਂ ਚ ਵਾਪਸ ਬਨ ਕੇ ਲੈ ਆਂਦਾ ਪੰਜਾਬ ਨੂੰ ਇੰਨੀਆਂ ਲੜਾਈਆਂ ਲੜ ਕੇ ਪੰਜਾਬ ਆਜ਼ਾਦ ਹੋਇਆ ਸੀ ਦੇਸ਼ ਆਜ਼ਾਦ ਹੋਇਆ ਸੀ ਭਗਵੰਤ ਮਾਨ ਜੀ ਨੇ ਅਰਵਿੰਦ ਕੇਜਰੀਵਾਲ ਦੀਆਂ ਗੁਲਾਮੀ ਦੀਆਂ ਜੰਜੀਰਾਾਂ ਦੇ ਅੰਦਰ ਪੰਜਾਬ ਨੂੰ ਬੰਨ ਕੇ ਲਿਆਤਾ ਦੱਸੋ ਤੁਸੀਂ ਕਦੀ ਸੋਚਿਆ ਸੀ ਇੱਕ ਮੁੱਖ ਮੰਤਰੀ ਕਹੂਗਾ ਕਿ ਮਾਈ ਭਾਗੋ ਜੀ ਦੀ ਫੋਟੋ ਲੱਗੇ ਨਾ ਲੱਗੇ ਸ਼ਹੀਦਾਂ ਦੀ ਸ਼ਹੀਦ ਭਗਤ ਸਿੰਘ ਦੀ ਫੋਟੋ ਲੱਗੇ ਨਾ ਲੱਗੇ ਪਰ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਦੀ ਫੋਟੋ ਝਾਂਕੀ ਤੇ ਜ਼ਰੂਰ ਲੱਗਣੀ ਚਾਹੀਦੀ ਹੈ ਜੇ ਨਹੀਂ ਝਾਂਕੀ ਤੇ ਲੱਗੂਗੀ ਅਸੀਂ ਪੰਜਾਬ ਦੀ ਝਾਂਕੀ ਨਹੀਂ ਭੇਜਾਂਗੇ ਦਿੱਲੀ ਇਹ ਹਾਲਾਤ ਨੇ ਪਰਸੋਂ ਝੂਠ ਬੋਲ ਬੋਲ ਕੇ ਬੇਈਮਾਨੀ ਕਰਕੇ ਤੇ ਪੰਥ ਦੇ ਨਾਮ ਤੇ ਸਿੱਖੀ ਦੇ ਨਾਮ ਤੇ ਦੇਸ਼ ਭਗਤਾ ਦੇ ਨਾਮ ਤੇ ਮਾਈ ਭਾਗੋ ਦੇ ਨਾਮ ਦੇ ਉੱਤੇ ਭਗਵੰਤ ਮਾਨ ਜੀਆਂ ਝੂਠੀਆਂ ਪ੍ਰੈਸ ਕਾਨਫਰੰਸਾਂ ਕਰ ਰਹੇ ਸੀ ਹੁਣ ਸੱਚ ਸਾਹਮਣੇ ਆ ਗਿਆ ਇਸੇ ਕਰਕੇ ਪ੍ਰੈਸ ਕਾਨਫਰੰਸ ਕਰ ਰਹੇ ਸੀ ਕਿਉਂਕਿ ਅੱਜ ਭਗਵੰਤ ਮਾਨ ਜੀ ਪੂਰਾ ਦੇਸ਼ ਧੜ ਤੋਂ ਸਾਹ ਪੁੱਛਦਾ ਏ ਇਹ ਸਿੱਖ ਪੰਥ ਤੁਹਾਡੇ ਤੋਂ ਪੁੱਛਦਾ ਏ ਕਿਸ ਕਰਕੇ ਤੁਸੀਂ ਪੰਜਾਬ ਦੇ ਅੰਦਰ ਆਪਣੀ ਝਾਂਕੀ ਔਰ ਅਰਵਿੰਦ ਕੇਜਰੀਵਾਲ ਦੀ ਝਾਂਕੀ ਤੇ ਫੋਟੋ ਲਾਉਣਾ ਚਾਹੁੰਦੇ ਜੀ ਕਿਉਂ ਤੁਸੀਂ ਮਾਈ ਭਾਗੋ ਦੀ ਫੋਟੋ ਹਟਾਉਣਾ ਚਾਹੁੰਦੇ ਜੀ ਕਿਉਂ ਸ਼ਹੀਦ ਭਗਤ ਸਿੰਘ ਦੀ ਫੋਟੋ ਹਟਾਉਣਾ ਚਾਹੁੰਦੇ ਜੀ ਤੁਹਾਨੂੰ ਜਰੂਰ ਆਉਣ ਵੇਲੇ ਸਮੇਂ 'ਚ ਸਾਰੀਆਂ ਗੱਲਾਂ ਦੇ ਜਵਾਬ ਦੇਣੇ ਪੈਣਗੇ